ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ, ਘਰ ਸਾਰੇ ਸੈੱਟ ਆ? ਲੋ ਬਾਬੇ, ਆਪਾਂ ਕਰਦੇ ਹਾਂ ਅੱਜ ਵਲੋਗ ਦੀ ਸਟਾਰਟਿੰਗ। ਅੱਜ ਆਪਾਂ ਤੁਹਾਨੂੰ ਕਰਾਵਾਂਗੇ ਆਪਣੇ ਮਾਲ ਡੰਗਰ ਦਾ ਸ਼ੌਂਕ। ਇਹ ਆਪਣੀ ਵਹਿੜ ਆ ਇੱਕ, ਕਰੋ ਚੈੱਕ। ਆਪਾਂ ਹੁਣ ਇਹਨਾਂ ਨੂੰ ਪੱਠੇ ਪਾਉਣੇ ਆ। ਆਹ ਆਪਣੀਆਂ ਬੱਕਰੀਆਂ ਵਾ ਤੇ ਆਹ ਵਾ ਆਪਣੀ ਇੱਕ ਵੱਛੀ। ਆਹ ਆਪਣੀਆਂ ਬੱਕਰੀਆਂ ਬੰਨ੍ਹੀਆਂ, ਆਹ ਵੀ ਆਪਾਂ ਥਾਂ ਸਾਫ਼ ਕਰਨਾ ਵਾ। ਤੇ ਆਹ ਵਾ ਆਪਣਾ ਮਾਲ ਡੰਗਰ, ਕਰੋ ਚੈੱਕ ਬਾਬਿਓ, ਇੰਨਾ ਕੁ ਮਾਲ ਡੰਗਰ ਆ। ਇੱਧਰ ਆਪਣੇ ਕੁੱਕੜ ਕਬੂਤਰ ਵਾ, ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਆਪਣਾ ਥਾਂ ਸਾਫ਼ ਆਪਾਂ ਕਰ ਦਿੱਤਾ ਵਾ, ਹੁਣ ਆਪਾਂ ਪਾਉਂਦੇ ਆ ਪੱਠੇ। ਇੱਧਰ ਆਪਾਂ ਵਾਂ ਤੇ ਹੁਣ ਆਪਾਂ ਪੱਠੇ ਪਾਉਣੇ ਆ। ਤੇ ਹੁਣ ਆਪਾਂ ਲੱਭਦੇ ਆ ਪੱਲੀ, ਪੱਲੀ ਲੱਭਦੇ ਆ ਤੇ ਹੁਣ ਆਪਾਂ ਪੱਠੇ ਵੀ ਰਲਾਉਂਦੇ ਆ। ਸਾਰਾ ਕੰਮ ਆਪਾਂ ਆਪ ਹੀ ਕਰੀਦਾ ਬਾਬਿਓ। ਕਰੋ ਚੈੱਕ, ਆਹ ਆਪਾਂ ਆਪ ਆ। ਆਹ ਆਪਣਾ ਪਿੰਜਰਾ ਵਾ ਕੁੱਕੜਾਂ ਵਾਲਾ, ਇਹ ਆਪਣੇ ਭਾਈ ਹੋਣਾਂ ਦਾ ਵਾ। ਤੇ ਕੋਈ ਨਹੀਂ, ਜਦੋਂ ਹੋ ਗਿਆ ਵਿਹਲਾ ਇਹਨੂੰ ਦਵਾਂਗੇ। ਤੇ ਆਪਾਂ ਲੋ ਬਾਬਿਓ, ਪੱਠੇ ਆਪਾਂ ਕੁਤਰ ਲਏ ਆ ਤੇ ਹੁਣ ਆਪਾਂ ਪੱਠੇ ਕੁਤਰ ਲਏ, ਤੂੜੀ ਪਾਉਂਦੇ ਆਪਾਂ ਇੱਧਰੋਂ। ਤੇ ਹੁਣ ਪੱਠੇ ਆਪਾਂ ਰਲਾ ਕੇ ਸਿੱਟਦੇ ਆ ਉੱਧਰ ਡੰਗਰਾਂ ਵੱਲ ਤੇ ਆਪਾਂ ਫੇਰ ਮਿਲਦੇ ਆ। ਲੋ ਬਾਬਿਓ, ਤੂੜੀ ਦਾ ਆਪਾਂ ਮਗਰਾ ਲੈ ਲਿਆ ਵਾ ਤੇ ਹੁਣ ਆਪਾਂ ਪੱਠੇ ਪਾ ਕੇ ਰਲਾ ਕੇ ਤੁਹਾਨੂੰ ਫੇਰ ਦਿਖਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਕਰੋ ਚੈੱਕ, ਮਾਲ ਡੰਗਰ ਆਪਾਂ ਦਿੱਤਾ ਬੰਨ੍ਹ ਤੇ ਪੱਠੇ ਦਿੱਤੇ ਆਪਾਂ ਪਾ ਇਹਨਾਂ ਨੂੰ। ਕਰੋ ਚੈੱਕ ਬਾਬਿਓ, ਪੱਠੇ ਲੱਗ ਗਿਆ ਖਾਣ। ਇਹ ਆਪਣਾ ਚਲਾ ਵਾ ਜਿਹਦੇ ਚੋਂ ਪੀਂਦੇ ਆ ਪਾਣੀ। ਹੁਣ ਆਪਾਂ ਬੰਨਾਂਗੇ ਬੱਕਰੀਆਂ। ਕਰੋ ਚੈੱਕ ਬਾਬਿਓ, ਇਹਨਾਂ ਨੂੰ ਪੱਠੇ ਆਪਾਂ ਸਾਰੀਆਂ ਨੂੰ ਪਾਉਂਦੇ ਆ ਉੱਥੇ ਖੁਰਲੀ ਤੇ। ਖੁਰਲੀ ਇਹਨਾਂ ਦੀ ਕਰਦੇ ਆ ਸਾਫ਼ ਸਾਰੀ, ਬਾਲਣ ਬੂਲਣ ਚੱਕ ਕੇ ਖੁਰਲੀ ਸਾਫ਼ ਕਰਕੇ ਤੇ ਤੁਹਾਨੂੰ ਫੇਰ ਮਿਲਦੇ ਆ। ਲੋ ਬਾਬਿਓ, ਬੱਕਰੀਆਂ ਆਪਾਂ ਦਿੱਤੀਆਂ ਬੰਨ੍ਹ ਬਾਹਰ। ਕਰੋ ਚੈੱਕ, ਦੱਸਿਓ ਕਿੱਦਾਂ ਦੀਆਂ ਲੱਗੀਆਂ ਕਮੈਂਟਾਂ ਦੇ ਵਿੱਚ। ਇੱਧਰ ਆਪਾਂ ਵਾਂ ਤੇ ਇੱਧਰ ਆਪਾਂ ਹੁਣ ਕਰਨਾ ਕੰਮ। ਆਹ ਸਾਰੀ ਸਾਫ਼ ਸਫਾਈ ਅੰਦਰਾਂ 'ਚ ਕਰਨੀ ਆਪਾਂ ਸਾਫ਼ ਸਫਾਈ। ਆਹ ਸਾਰੀ ਸਾਫ਼ ਸਫਾਈ ਕਰਕੇ ਤੇ ਆਪਾਂ ਤੁਹਾਨੂੰ ਆਪਣੇ ਕੁੱਕੜਾਂ ਤੇ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ। ਜਲਦੀ ਆਪਾਂ ਦੋ ਕਬੂਤਰ ਨਵੇਂ ਵੀ ਲੈ ਕੇ ਆਵਾਂਗੇ, ਤੁਹਾਨੂੰ ਕਬੂਤਰੀਆਂ ਦਾ ਸ਼ੌਂਕ ਕਰਾਉਂਦੇ ਆ। ਕੀ ਪਤਾ ਅੱਜ ਲੈ ਆਈਏ, ਕੀ ਪਤਾ ਕੱਲ੍ਹ ਨੂੰ ਲੈ ਆਈਏ। ਤੇ ਤੁਸੀਂ ਵੱਧ ਤੋਂ ਵੱਧ ਕਰੋ ਸਪੋਰਟ ਆਪਾਂ ਨੂੰ, ਤੁਹਾਡੀ ਸਪੋਰਟ ਦੀ ਲੋੜ ਵਾ। ਕੋਈ ਨਹੀਂ, ਹੌਲੀ ਹੌਲੀ ਆਪਾਂ ਕੁੱਕੜ ਕਬੂਤਰ ਹੋਰ ਵਧਾਵਾਂਗੇ, ਮਾਲ ਡੰਗਰ ਬੱਕਰੀਆਂ ਹੋਰ ਵਧਾਵਾਂਗੇ। ਗਾਂਹ ਆਪਾਂ ਇੱਧਰਲੇ ਅੰਦਰ ਤੂੜੀ ਨਹੀਂ ਪਾਉਣੀ, ਗਾਂਹ ਆਪਾਂ ਰੱਖਣਾ ਏ ਇੱਦਾਂ ਹੀ ਅੰਦਰ। ਆਪਾਂ ਪੂਰੀ ਸਿਰਾ ਕਰਾਉਣੀ ਆ, ਦੇਖਿਓ ਬਾਬਿਓ, ਦੱਸਾਂਗੇ ਤੁਹਾਨੂੰ। ਆਹ ਗੋਹਾ ਗੂਹਾ ਵਾ, ਇਹ ਆਪਾਂ ਚੱਕਦੇ ਆਂ। ਗਾਂਹ ਆਪਾਂ ਬਾਬਿਓ ਤੂੜੀ ਪਾਉਣੀ ਇੱਧਰ, ਟੋਕਾ ਆਪਾਂ ਕੱਢ ਦੇਣਾ ਵਾ ਜਾਂ ਟੋਕਾ ਬਾਹਰ ਰੱਖਾਂਗੇ, ਹਾਂਜੀ ਪਿੱਛੇ ਰੱਖਾਂਗੇ ਜਿੱਧਰ ਆਪਣੀ ਉਹ ਰੇਹੜੀ ਆ। ਕਰੋ ਚੈੱਕ, ਫੋਕਸ ਇਹਦਾ ਬਲਰ ਮਾਰਦਾ। ਤੇ ਹੁਣ ਆਪਾਂ ਗੋਹਾ ਗੂਹਾ اک وار ਇਕੱਠਾ ਕਰ ਲਈਏ ਝਾੜੂ ਝੂੜੂ ਮਾਰ ਕੇ, ਤੇ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆ ਚੰਗੀ ਤਰ੍ਹਾਂ, ਤੇ ਨਾਲ ਬਾਅਦ 'ਚ ਕੁੱਕੜਾਂ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਲਓ ਬਾਬਿਓ, ਆਪਾਂ ਗੋਹਾ ਲਿਆ ਵਾ ਚੱਕ, ਝਾੜੂ ਝੂੜੂ ਮਾਰ ਕੇ ਗੋਹਾ ਆਪਾਂ ਰੇਹੜੀ ਤੇ ਲੱਦ ਲਿਆ, ਤੇ ਵੀਡੀਓ ਬਣਾਉਂਦਾ ਭੁੱਲ ਗਿਆ ਸੀ ਚੇਤਾ। ਤੇ ਲਓ ਬਾਬਿਓ, ਕਰੋ ਚੈੱਕ, ਉਹੀ ਆ ਥਾਂ ਜਿੱਥੇ ਗੋਹਾ ਸੀ, ਉਹ ਆਪਾਂ ਕਰਤੀ ਆਪਣੀ ਰੇਹੜੀ ਖੜ੍ਹੀ। ਕਰੋ ਚੈੱਕ ਬਾਬਿਓ, ਮਾੜਾ ਜਿਹਾ ਕੈਮਰਾ ਕਰ ਲਈਏ ਸਾਫ਼। ਦੱਸੋ, ਕਰਤਾ ਨਹੀਂ ਸਾਰਾ ਥਾਂ ਸਾਫ਼? ਆਹ ਰੇਹੜੀ ਭਰਤੀ ਗੋਹੇ ਦੀ, ਆਹ ਵੀ ਕਰਤਾ ਸਾਰਾ ਥਾਂ ਸਾਫ਼। ਲਓ ਬਾਬਿਓ, ਰੇਹੜੀ ਆਪਾਂ ਦਿੱਤੀ ਆ ਤੁੰਨ। ਹੁਣ ਆਪਾਂ ਰੇਹੜੀ ਸਿੱਟ ਕੇ ਆਉਂਦੇ ਗੋਹੇ, ਜਿੱਥੇ ਸਿੱਟਣੀ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ। ਲਓ ਬਾਬਿਓ, ਆਪਾਂ ਕੰਮ ਸਾਰਾ ਲਿਆ ਵਾ ਨਿਬੇੜ, ਸਾਰਾ ਕੰਮ ਨਿਬੇੜ ਲਿਆ ਮਾਲ ਡੰਗਰ ਦਾ। ਬੱਕਰੀਆਂ ਨੂੰ ਪੱਠੇ ਪਾ ਤੇ ਆ, ਡੰਗਰਾਂ ਨੂੰ ਪੱਠੇ ਪਾ ਦਿੱਤੇ ਆ, ਸਾਰਾ ਕੰਮ ਨਿਬੇੜ ਲਿਆ। ਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਆਪਣੇ ਕਬੂਤਰਾਂ ਦਾ ਸ਼ੌਂਕ। ਤੇ ਵੱਧ ਤੋਂ ਵੱਧ ਕਰੋ ਆਪਾਂ ਨੂੰ ਸਪੋਰਟ, ਤੁਹਾਡੀ ਸਪੋਰਟ ਦੀ ਲੋੜ ਵਾ। ਤੇ ਲਓ ਬਾਬਿਓ, ਇੱਧਰ ਆਪਣੇ ਕਬੂਤਰ ਵਾ, ਮਾਲ ਡੰਗਰ ਨੂੰ ਪੱਠੇ ਪਾ ਦਿੱਤੇ ਸੀ, ਤੁਹਾਨੂੰ ਇਹ ਆਪਾਂ ਸਾਰੇ ਦਿਖਾ ਹੀ ਦਿੱਤੇ ਆ। ਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਆ ਆਪਣੇ ਪਹਿਲਾਂ ਕੁੱਕੜਾਂ ਦਾ ਸ਼ੌਂਕ, ਫੇਰ ਤੁਹਾਨੂੰ ਦਿਖਾਵਾਂਗੇ ਆਪਾਂ ਆਪਣੇ ਕਬੂਤਰਾਂ ਦਾ ਸ਼ੌਂਕ, ਤੇ ਫੇਰ ਤੁਹਾਨੂੰ ਦੱਸਦੇ ਆ ਕਿਹੜਾ ਜੋੜਾ ਕਿਹਨਾਂ ਤੇ ਕਿਹੜਾ ਕਿਹਨਾਂ। ਆਹ ਕੁੱਕੜਾਂ ਦੀ ਤਾਂ ਆਪਾਂ ਪਾਈ ਹੋਈ ਹੈ ਸ਼ੋਰਟ ਵੀਡੀਓ, ਆਪਾਂ ਸ਼ੋਰਟ ਵਲੌਗ ਪਾਇਆ ਸੀ। ਦੱਸਿਓ ਬਾਬਿਓ ਕਿੱਦਾਂ ਲੱਗੇ। ਆਹ ਆਪਣੀ ਮੁਰਗੀ ਆ ਲਾਲ, ਤੇ ਆਹ ਆਪਣਾ ਪੱਠਾ ਵਾ। ਇਹ ਆਪਾਂ ਮਾੜਾ ਮੋਟਾ ਹੀ ਦਿਖਾਇਆ ਕਰਨਾ, ਬਾਹਲਾ ਨਹੀਂ ਦਿਖਾਉਣਾ, ਨਜ਼ਰਾਂ ਬਹੁਤ ਲਾਉਂਦੇ ਬਾਬਿਓ। ਤੇ ਹਾਂ, ਬੰਦੇ ਬਹੁਤ ਨਜ਼ਰਾਂ ਲਾਉਂਦੇ ਆ, ਅੱਗੇ ਨਜ਼ਰਾਂ ਨਾਲ ਲੈ ਬੈਠੇ ਆ। ਉਹ ਆਪਣੀ ਮੁਰਗੀ ਆ ਵੱਡੀ, ਚੈੱਕ ਕਰੋ ਬਾਬਿਓ। ਉਹ ਚਲੋ ਕੋਈ ਨਹੀਂ, ਇਹਨਾਂ ਨੂੰ ਤੁਹਾਨੂੰ ਆਪਾਂ ਛੱਡ ਕੇ ਵੀ ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ, ਕੋਈ ਨਹੀਂ, ਅਗਲੀ ਵੀਡੀਓ 'ਚ ਪ੍ਰੋਪਰ ਸ਼ੌਂਕ ਕਰਾ ਦਾਂਗੇ। ਉੱਧਰ ਆਪਣੇ ਚੂਚੇ ਆ, ਦੇਖਦੇ ਤੇ ਦੇਖ ਲਓ। ਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਆ ਆਪਣੇ ਕਬੂਤਰਾਂ ਦਾ ਸ਼ੌਂਕ, ਆਪਣੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਹਾਂ। ਕਬੂਤਰ ਤਾਂ ਆਪਣੇ ਤੇ ਬਾਬੇ ਪਹਿਲਾਂ ਬਥੇਰੇ ਸੀ, ਹੈਗੇ ਸੀ 10 ਕੁ, ਤੇ ਆਪਾਂ ਦੇ ਦਿੱਤੇ ਸੀ ਪਹਿਲਾਂ ਕਬੂਤਰ ਸਾਰੇ। ਕਬੂਤਰ ਆਪਾਂ। ਲਓ ਬਾਬੇ, ਕਰੋ ਚੈੱਕ ਆਪਣੇ ਜਾਨਵਰ, ਦੱਸਿਓ ਕਿੱਦਾਂ ਦੇ ਲੱਗੇ ਕਮੈਂਟਾਂ 'ਚ। ਤੇ ਆਹ ਆਪਣੇ ਜਾਨਵਰ ਆ, ਆਹ ਬਾਬੇ ਕਬੂਤਰੀ ਤੇ ਆਹ ਕਬੂਤਰ ਦਾ ਜੋੜਾ ਵਾ। ਤੇ ਇਹਨਾਂ ਨੇ ਵੀ ਆਪਣੇ ਕੋਲ ਬੱਚੇ ਕੱਢੇ, ਆਪਾਂ ਕਬੂਤਰ ਆਪਣੇ ਦੇ ਤੇ ਯਾਰ ਦੋਸਤ ਨੂੰ ਸਾਰੇ। ਤੇ ਉਹ ਕਹਿੰਦਾ ਬੱਚੇ ਬਹੁਤ ਟੌਪ ਦੇ ਉੱਡਦੇ ਆ, ਜੋੜੀ ਲੱਗੀ ਇਹਨਾਂ ਦੀ, ਨਾ ਪੱਟੀਂ। ਮੈਂ ਕਿਹਾ ਭਾਈ ਕੋਈ ਚੱਕਰ ਨਹੀਂ, ਆਪਾਂ ਕਿਹੜਾ ਪੱਟਣੀ ਆ, ਆਪਾਂ ਜੋੜੀ ਲਾਈ। ਤੇ ਆਹ ਕਬੂਤਰੀ ਜਿਹੜੀ ਆਪਣੇ ਕੋਲ ਚਿੱਟੀਆਂ ਵਾਲੀ ਬੈਠੀ ਆ, ਇਹਦਾ ਕਬੂਤਰ ਆਪਣੇ ਯਾਰ ਦੋਸਤ ਕੋਲ ਆ ਖੱਟੀਆਂ ਵਾਲਾ, ਤੇ ਉਹਨੇ ਬੱਚੇ ਬੁੱਚੇ ਕਢਾਉਣੇ ਆ ਹਜੇ। ਜਦੋਂ ਬੱਚੇ ਬੁੱਚੇ ਕਢਾ ਲੂਗਾ ਤੇ ਉਦੋਂ ਆਪਾਂ ਉਹ ਤੋਂ ਜਾਨਵਰ ਲੈ ਆਵਾਂਗੇ ਚੱਕ ਕੇ, ਤੇ ਉਹਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ। ਉਹ ਆਪਣੀ ਕਬੂਤਰੀ ਆ ਮੇਨ ਵੱਡੀ, ਸਾਰੇ ਆਪਣੇ ਮੇਨ ਹੀ ਆ ਵੱਡੇ। ਤੇ ਉਹ ਜਿਹੜੀ ਪਰਾਂ ਡੱਬੀ, ਤੇ ਉਹਦਾ ਵਾ ਡੱਬੇ ਕਬੂਤਰ ਨਾਲ ਜੋੜਾ। ਤੇ ਉਹ ਦੇਖੋ ਬਾਬੇ, ਉਹਨਾਂ ਨੇ ਕੱਖ ਵੀ ਇਕੱਠੇ ਕੀਤੇ ਹੋਏ ਆ ਤੇ ਆਂਡੇ ਦੇਣ ਨੂੰ ਉੱਥੇ। ਆਹ ਵੀ ਜੋੜੀ ਤਿਆਰ ਆ। ਆਹ ਵੀ ਕਬੂਤਰੀ ਆਪਣੇ ਕੋਲ ਵਿਹਲੀ ਆ, ਇਹਦੇ ਵਾਸਤੇ ਬਸ ਅੱਜ ਜਾਂ ਕੱਲ੍ਹ ਤੱਕ ਕਬੂਤਰ ਲੈ ਆਉਣਾ। ਤੇ ਆਹ ਵੀ ਕਬੂਤਰੀ ਆ, ਤੇ ਕਬੂਤਰੀ ਐ ਮੈਲ ਦੀ ਕਬੂਤਰਾਂ ਮੂਹਰੇ, ਇੱਕ ਵਾਰ ਠੱਪੀ ਵੀ ਇਹਨੇ ਡੱਬੇ ਕਬੂਤਰ ਨੇ ਆਪਣੇ ਨੇ, ਤੇ ਉਦਾਂ ਹੀ ਮਸਤ ਹੀ ਰਹਿੰਦੀ ਕਬੂਤਰ ਤਾਂ ਜਦੋਂ ਗੁੜਕਦੇ ਆ। ਤੇ ਆਹ ਵੀ ਕਬੂਤਰ ਆਪਣਾ ਬਹੁਤ ਚੰਗਾ ਵਾ, ਚਿੱਟੀਆਂ ਵਾਲਾ, ਬਹੁਤ ਟੌਪ ਦਾ ਵਾ, ਓਕੇ ਰਿਪੋਰਟਾਂ ਵਾ, ਐ ਫੁੱਲ ਡਾਵਾ ਕਬੂਤਰ ਆਪਣਾ ਇਹ। ਐਵੇਂ ਕਹੀਏ ਆਹ ਆਪਣੇ ਵੱਡੇ ਜਾਨਵਰ ਵਾ ਸਾਰੇ ਕਬੂਤਰ। ਦੱਸਿਓ ਕਿੱਦਾਂ ਦੇ ਲੱਗੇ ਕਮੈਂਟਾਂ ਦੇ ਵਿੱਚ, ਹੈਂ, ਕਮੈਂਟਾਂ 'ਚ ਦੱਸਿਓ ਬਾਬਿਓ, ਕਮੈਂਟਾਂ 'ਚ ਦੱਸਿਓ ਬਾਬਿਓ ਕਿੱਦਾਂ ਲੱਗੇ। ਆਹ ਵਾ ਕਬੂਤਰੀ ਆਪਣੀ ਇੱਕ, ਇਹਦਾ ਆਪਾਂ ਜੋੜਾ ਲਵਾਉਣਾ, ਤੇ ਇੱਕ ਉਹ ਕਬੂਤਰੀ ਆ ਉੱਤੇ ਪੱਠੀ ਆਪਣੀ। ਤੇ ਆਹ ਕਬੂਤਰੀ ਦੀ ਮਾਂ ਹੈਗੀ ਆ, ਉਹ ਜਿਹੜੀ ਬੈਠੀ ਆ, ਉਹ ਆਪਾਂ ਪੱਟ ਕੇ ਆਹ ਕਬੂਤਰ ਨਾਲ ਲਾਤੀ। ਹੁਣ ਇਹਦੇ ਕੋਈ ਨਹੀਂ ਬੱਚੇ ਕਢਾਵਾਂਗੇ। ਤੇ ਉਹ ਜਿਹੜੀ ਆਪਣੀ ਪੱਠੀ ਆ, ਉਹਦਾ ਕਬੂਤਰ ਆਪਾਂ ਆਪਣੇ ਯਾਰ ਦੋਸਤ ਤੋਂ ਬੱਚੇ ਕਢਾਉਣ ਦਿੱਤਾ ਹੋਇਆ, ਤੇ ਉਹ ਵੀ ਕੋਈ ਨਹੀਂ ਆਪਾਂ ਲੈ ਆਵਾਂਗੇ, ਹਜੇ ਨਹੀਂ ਲੈ ਆਵਾਂਗੇ, 2 ਕੁ ਮਹੀਨਿਆਂ ਤੱਕ। ਤੇ ਆਹ ਆਪਣੇ ਜਾਨਵਰ ਆ, ਤੇ ਕੱਲ੍ਹ ਨੂੰ ਆਪਾਂ ਕਬੂਤਰ ਲਿਆਵਾਂਗੇ। ਘੋਰਨੇ ਘੂਰਨੇ ਆਪਾਂ ਬਣਾਏ ਹੋਏ ਆ, ਖੁੱਡਾ ਲਾਤਾ। ਦੱਸਿਓ ਕਮੈਂਟਾਂ ਦੇ ਵਿੱਚ ਕਿੱਦਾਂ ਲੱਗੇ ਆਪਣੇ ਜਾਨਵਰ, ਤੇ ਵੱਧ ਤੋਂ ਵੱਧ ਕਰੋ ਆਪਾਂ ਨੂੰ ਸਪੋਰਟ। ਤੇ ਆਹ ਵੀ ਕਬੂਤਰ ਆਪਣਾ ਬਹੁਤ ਚੰਗਾ ਵਾ, ਬਹੁਤ ਬੱਚੇ ਉੱਡਦੇ ਇਹਦੇ, ਐ ਫੁੱਲ ਡਾਵੇ ਜਾਨਵਰ ਆ। ਤੇ ਤੁਹਾਨੂੰ ਕਰਾ ਦਿੰਨੇ ਸ਼ੌਂਕ। ਉਹ ਲਓ ਬਾਬੇ, ਕਰੋ ਚੈੱਕ, ਉਹ ਜਾਂਦਾ ਜਾਨਵਰ। ਆਹ ਪੱਠੀ ਆ ਬਹੁਤ ਟੌਪ ਦੀ। ਇਹਦਾ ਕੋਈ ਨਹੀਂ, ਤੁਹਾਨੂੰ ਜਾਨਵਰਾਂ ਦਾ ਕੱਲ੍ਹ ਨੂੰ ਸਾਰਿਆਂ ਦਾ ਸ਼ੌਂਕ ਕਰਾਵਾਂਗੇ ਫੜ ਕੇ। ਤੇ ਅੱਜ ਆਪਾਂ ਹੁਣ ਕਰਦੇ ਆਂ ਖੁੱਡਾ ਬੰਦ। ਤੇ ਉਹ ਆਪਣੇ ਮਾਲ ਡੰਗਰ ਆ ਸਾਰੇ, ਤੇ ਵੱਧ ਤੋਂ ਵੱਧ ਕਰੋ ਸਪੋਰਟ। ਤੇ ਚਲੋ ਬਾਬਿਓ, ਮਿਲਦੇ ਆਂ ਆਪਾਂ ਅਗਲੇ ਸ਼ਾਰਟ ਵਲੌਗ 'ਚ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਰੋ ਆਪਣੇ ਚੈਨਲ ਨੂੰ, ਸ਼ੇਅਰ ਕਮੈਂਟ ਜ਼ਰੂਰ ਕਰੋ, ਵੱਧ ਤੋਂ ਵੱਧ ਕਰੋ।